ਹਾਂਜੀ ਪ੍ਰਧਾਨ ਜੀ, ਛਾਜਲੀ ਵਿੱਚ ਬੜੀ ਮੰਦਭਾਗੀ ਘਟਨਾ ਘਟੀ ਆ, ਜੋ ਕਰਜ਼ੇ ਦੇ ਕਾਰਨ ਨੌਜਵਾਨ ਵੱਲੋਂ ਜਾਣੀ ਖੁਦਕੁਸ਼ੀ ਕਰ ਲਈ ਗਈ ਆ। ਕੀ ਸੋਚਦੇ ਹੋ ਤੁਸੀਂ ਇਹਨਾਂ ਘਟਨਾਵਾਂ ਨੂੰ, ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ। ਜੋ ਇਹ ਘਟਨਾ ਵਰਤੀ ਆ ਰਾਤ, ਇੱਕ ਆਰਥਿਕ ਤੰਗੀ ਦੇ ਕਾਰਨ ਬੰਦੇ ਨੇ ਖੁਦਕੁਸ਼ੀ ਕੀਤੀ ਹੈ ਜੀ। ਇਸ ਕਰਕੇ ਜਿਹੜੇ ਸਾਡੇ ਨੌਜਵਾਨ ਨੇ, ਇਹ ਪ੍ਰਾਈਵੇਟ ਜੋ ਨੌਕਰੀਆਂ ਕਰਦੇ ਨੇ, ਇਹਨਾਂ ਦੇ ਨਾਲ ਇਹਨਾਂ ਦਾ ਰੁਜ਼ਗਾਰ ਨਹੀਂ ਚੱਲਦਾ। ਕੁਛ ਤਾਂ ਇੱਧਰ ਨਹੀਂ ਰੁਜ਼ਗਾਰ ਚੱਲਦਾ, ਕੋਈ ਨਸ਼ਿਆਂ 'ਚ ਪੈ ਗਏ, ਕੁਛ ਬਾਹਰੇ ਵਗ ਗਏ। ਸਾਡੇ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਜੀ। ਇਸ ਕਰਕੇ ਜੋ ਸਾਡੇ ਜਥੇਬੰਦੀਆਂ ਇਹ ਕੁਰਕੀਆਂ ਕਰਕੀਆਂ ਰੋਕਦੀਆਂ ਨੇ, ਇਹ ਚੀਜ਼ਾਂ ਦੀ ਰੋਕਦੀਆਂ ਨੇ ਵੀ ਚਲੋ ਕੋਈ ਇਹੋ ਜਿਹੀ ਘਟਨਾ ਨਾ ਵਰਤੇ। ਇਸ ਕਰਕੇ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਇਹਦੇ ਇੱਕ ਬੇਟਾ 14 ਸਾਲ ਦਾ, ਕੋਈ ਇਹਨੂੰ ਵੀ ਰੁਜ਼ਗਾਰ ਦਿੱਤਾ ਜਾਵੇ, ਵੀ ਵੱਧ ਤੋਂ ਵੱਧ ਇਹਦੀ ਸਹਾਇਤਾ ਕਰੀ ਜਾਵੇ।
ਹਾਂਜੀ, ਆਪਣੇ ਭਰਾ ਨੂੰ ਜਾਣੀ ਕੀ ਕੋਈ ਟੈਨਸ਼ਨ ਸੀ, ਕੀ ਗੱਲ ਸੀ, ਦੱਸੋ ਮਾੜਾ ਜਿਹਾ।
ਭਰਾ ਨੂੰ ਟੈਨਸ਼ਨ ਵੀ ਹੈਗੀ ਸੀਗੀ ਜੀ, ਤੇ ਉਹ ਟੈਨਸ਼ਨ ਨੂੰ ਆਪਾਂ ਗਿਣ ਵੀ ਨਹੀਂ ਸਕਦੇ, ਕਿਉਂਕਿ ਮੈਂ ਉਹਨੂੰ ਬਹੁਤ ਸਮਝਾਉਂਦਾ ਹੁੰਦਾ ਸੀ ਵੀ ਬਾਈ ਤੂੰ ਇਹ ਟੈਨਸ਼ਨ ਨਾ ਲੈ, ਇਹ ਟੈਨਸ਼ਨ ਨਾ ਲੈ। ਪਿੱਛੇ 28 ਅਪ੍ਰੈਲ ਨੂੰ ਸਾਡੇ ਜ਼ਮੀਨ ਦੀ ਘਰ ਦੀ ਕੁਰਕੀ ਆਈ ਸੀਗੀ। ਕੁਰਕੀ ਕਿਉਂ ਆਈ ਸੀ? ਉਸ ਤੋਂ 7 ਮਹੀਨੇ ਪਹਿਲਾਂ ਮੈਂ ਪੈਸੇ ਭਰ ਚੁੱਕਿਆ ਸੀਗਾ, ਪਹਿਲਾਂ ਖਬਰ ਵੀ ਲੱਗੀ ਹੋਈ ਹੈਗੀ। ਬਸ ਉਹ ਭਾਈ ਨੇ ਉਹੀ ਟੈਨਸ਼ਨ ਲਈ ਹੋਈ ਸੀਗੀ, ਐਂ ਕਹਿ ਲਓ ਵੀ ਆਰਥਿਕ ਤੰਗੀ ਤੋਂ ਵੀ ਥੋੜ੍ਹਾ ਤੰਗ ਸੀਗਾ ਅਤੇ ਨਾਲ ਹੁੰਦੇ ਉਹ ਟੈਨਸ਼ਨ ਵੀ ਲਈ ਬੈਠਿਆ ਸੀਗਾ ਉਹ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ?
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹੀਆਂ ਜਿਹੀਆਂ ਘਟਨਾਵਾਂ ਨਾ ਘਟਣ, ਜੇ ਸਰਕਾਰ ਇਹਨਾਂ ਗੱਲਾਂ ਵੱਲ ਥੋੜ੍ਹਾ ਧਿਆਨ ਦੇਵੇ, ਬੱਚਿਆਂ ਨੂੰ ਰੁਜ਼ਗਾਰ ਮਿਲੇ ਅਤੇ ਸਰਕਾਰ ਵੱਲੋਂ ਬੱਚਿਆਂ ਨੂੰ ਕੋਈ ਸਹਾਇਤਾ ਮਿਲੇ। ਹੁਣ ਸਾਡਾ ਭਾਈ ਖੁਦਕੁਸ਼ੀ ਕਰ ਗਿਆ ਹੈਗਾ, ਛੋਟਾ ਜਿਹਾ ਬੱਚਾ ਹੈ ਇਹਦਾ। ਜੇ ਦੇਖਿਆ ਜਾਵੇ ਇੱਕ ਪੂਰੇ 1.5 ਕਿੱਲਾ ਵਾਹਣ ਦੇ ਉੱਤੇ ਅਸੀਂ ਦੋਨੋਂ ਭਰਾ ਗੁਜ਼ਾਰਾ ਕਰ ਰਹੇ ਹਾਂਗੇ ਜੀ।
ਪਿੱਛੇ ਧਰਮ ਪਤਨੀ ਤੇ ਬੱਚਾ ਜਾਣੀ?
ਹਾਂ, ਪਿੱਛੇ ਇੱਕ ਧਰਮ ਪਤਨੀ ਤੇ ਬੱਚੇ ਨੂੰ ਛੱਡ ਗਿਆ, ਇੱਕ ਬੱਚਾ ਸੀਗਾ ਜੀ ਇਹਦਾ, 14 ਕੁ ਸਾਲ ਦਾ ਹੈਗਾ।
ਸਰਕਾਰ ਤੋਂ ਸਹਾਇਤਾ ਦੀ ਮੰਗ ਕਰਦੇ ਹੋ?
ਸਹਾਇਤਾ ਦੀ ਮੰਗ ਕਰਦੇ ਹਾਂ ਜੀ, ਜੇ ਸਰਕਾਰ ਕਰ ਸਕਦੀ ਹੈ ਤਾਂ ਕਰੇ।
ਹਾਂਜੀ ਪ੍ਰਧਾਨ ਜੀ, ਜੋ ਆਪਣਾ ਗੁਆਂਢੀ ਸੀ ਗੁਜ਼ਰ ਗਿਆ, ਕੀ ਕਹੋਗੇ?
ਮੈਂ ਤਾਂ ਗੁਆਂਢੀ ਵਿੱਚ ਇੱਕ ਹੀ ਗੱਲ ਕਹੂੰਗਾ ਵੀ ਗਰੀਬ ਆਦਮੀ ਤੇ ਕਿਸਾਨ ਤੇ ਜ਼ਮੀਨ ਬਹੁਤ ਥੋੜ੍ਹੀ ਹੈ, ਆਪਦਾ ਦਿਹਾੜੀ ਦੂੜੀ ਕਰਕੇ ਹੀ ਗੁਜ਼ਾਰਾ ਕਰਦੇ ਤੇ ਇਹ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਵੀ ਇਹਦੀ ਵੱਧ ਤੋਂ ਵੱਧ ਜਿੰਨੀ ਵੀ ਮਦਦ ਸਰਕਾਰ ਕਰ ਸਕਦੀ ਹੈ, ਇਹਦੀ ਜ਼ਰੂਰ ਮਦਦ ਕਰੇ।
Punjab sky news Facebook ਤੇ।
ਉਹ ਫੋਟੋ ਭੇਜਤੀ।
ਹਾਂਜੀ।
ਦੇਖ ਆਪਣੇ।